ਲਾਉਂਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੇ ਫਾਰਮ ਦੇ ਵਿੱਚ ਇੱਕ ਗਾਂ ਬਿਮਾਰ ਹੋ ਗਈ ਹੈ, ਜਿਹਨੂੰ ਕਿ Mustitus ਹੋ ਗਈ ਹੈ। ਵੈਸੇ ਅੱਜ ਕੱਲ੍ਹ ਮੌਸਮ ਵੀ ਇਹੋ ਜਿਹਾ ਚੱਲੀ ਜਾਂਦਾ ਕਿ ਹਰ ਇੱਕ ਦੇ ਫਾਰਮ ਦੇ ਵਿੱਚ ਇਹ ਦਿੱਕਤ ਆ ਜਾਂਦੀ ਆ। ਜੇ ਕਿਸੇ ਨੂੰ ਵੀ ਇਹ ਦਿੱਕਤ ਆਉਂਦੀ ਆ ਤਾਂ ਉਹਦਾ ਇਲਾਜ ਵੀ ਆਪਾਂ ਕਰ ਸਕਦੇ ਹਾਂ। ਇਹਦਾ ਇਲਾਜ ਵੀ ਹੈਗਾ, ਕੋਈ ਵੀ ਬਿਮਾਰੀ ਹੁੰਦੀ ਹੈ ਉਹਦਾ ਇਲਾਜ ਤਾਂ ਹੋ ਜਾਂਦਾ, ਪਰ ਪਸ਼ੂ ਥੋੜ੍ਹਾ ਜਿਹਾ ਵੀਕ ਹੋ ਜਾਂਦਾ। ਆਹ ਵਾਲੀ ਗਾਂ ਨੂੰ ਆਪਣੀ ਨੂੰ ਜਰਸੀ ਨੂੰ ਹੋ ਗਈ ਸੀ, ਇਹ ਹੋ ਗਈ ਲਿੱਸੀ। ਤੇ ਆਪਣੇ ਆ ਗਏ ਡਾਕਟਰ ਸਾਹਿਬ ਤੇ ਇੰਜੈਕਸ਼ਨ ਲਾਉਣਗੇ ਇਹਦੇ। ਫੜਾਂ ਮੈਂ ਲੱਗ ਜੂ। ਇੰਨਾ ਸੌਖਾ ਵੀ ਹਜੇ ਵਾਹਵਾ ਖੜ ਜਾਂਦੀ ਵਿਚਾਰੀ, ਤੰਗ ਨਹੀਂ ਕਰਦੀ ਨਾ।
ਇਹ ਜਿਹੜਾ ਇੰਜੈਕਸ਼ਨ ਆ, ਇਹ ਆਪਾਂ 3 ਦਿਨ ਲਾਉਣਾ ਤੇ ਇੱਕ ਇੰਜੈਕਸ਼ਨ ਨਾਲ ਹੀ ਇਹਨੂੰ ਇੰਨੀ ਜ਼ਿਆਦਾ ਸੀ, ਇਹਦੀ ਵੀਡੀਓ ਵਿੱਚ ਆਪਾਂ ਐਡ ਕਰ ਦਿਆਂਗੇ ਵੀ ਇਹਦੀ ਸੋਜ ਹਵਾਨੇ ਨੂੰ ਇੰਨੀ ਹੋ ਗਈ ਸੀ, ਇਹਦਾ ਬੁਰਾ ਹਾਲ ਸੀਗਾ। ਸੋ ਇੱਕ ਇੰਜੈਕਸ਼ਨ ਨਾਲ ਹੀ ਇਹਨੂੰ ਠੀਕ ਹੋ ਜਾਂਦੀ ਹੈ, ਇੱਕ ਵੈਲ ਨਾਲ ਹੀ, 50 ml ਦੀ ਵੈਲ।
ਹਾਂਜੀ।
ਤੇ ਉਹਦੇ ਨਾਲ ਆਪਾਂ ਚੀਜ਼ਾਂ ਐਡ ਕੀਤੀਆਂ ਸੀ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਇਹ ਟੀਕੇ ਦਾ ਨਾਂ ਹੈਗਾ ਕੋਵੈਕਟਨ, ਹੈ ਤਾਂ ਥੋੜਾ ਜਿਹਾ ਮਹਿੰਗਾ ਇਹ ਵਾਲਾ ਟੀਕਾ ਤੇ ਪਰ ਜਲਦੀ ਆਰਾਮ ਆ ਜਾਂਦਾ, 100% ਹੱਲ ਹੋ ਹੀ ਜਾਂਦਾ।
ਇਹਦੇ ਨਾਲ ਜਲਦੀ ਆਰਾਮ ਆ ਜਾਂਦਾ ਗਾ।
ਇਹਨੂੰ Mustitus ਜਿਹੜੀ ਹੋਈ ਸੀ ਉਹ ਹਾਰਡ ਸੀ, ਜਿਵੇਂ ਇੱਕ ਸਾਈਡ ਇਹਦੀ ਹਾਰਡ ਹੋ ਗਈ ਸੀ ਇੱਕ ਥਣ, ਮਤਲਬ ਸੋਜ ਇੰਨੀ ਜ਼ਿਆਦਾ ਹੋ ਗਈ ਸੀ, ਉਹ ਮੈਂ ਵੀਡੀਓ ਵਿੱਚ ਐਡ ਕਰ ਦੂੰਗਾ।
ਹਾਂਜੀ। ਤੇ ਉਹ ਦੁੱਧ ਦਾ ਵੀ ਪਾਣੀ ਬਣ ਗਿਆ ਸੀਗਾ।
ਉਹ ਦੁੱਧ ਤਾਂ ਵਿੱਚੋਂ ਯਾਨੀ ਕਿ ਜਿਵੇਂ ਜੂਸ ਦੀ ਤਰ੍ਹਾਂ ਹੋਣ, ਮੌਸਮੀ ਦਾ ਜੂਸ ਹੁੰਦਾ, ਇਦਾਂ ਆਉਣ ਲੱਗ ਗਿਆ ਸੀ।
ਹਾਂਜੀ।
ਇੱਕ ਆਪਾਂ ਇਹ ਵਾਲਾ ਟੀਕਾ ਨਾਲ ਇਹਦੇ ਲਾਇਆ ਸੀ ਆਈਸੋਫਲੂਡ। ਆਈਸੋਫਲੂਡ ਆਉਂਦਾ 5 ml, ਇਹ 5 ml ਤੋਂ ਵੱਧ ਨਹੀਂ ਲਾਉਣਾ। ਇਹਦੇ ਨਾਲ ਦੁੱਧ ਪਸ਼ੂ ਵੈਸੇ ਸੁੱਕ ਜਾਂਦਾ, ਪਰ ਜਿਹੜੀ ਸੋਜ ਵਗੈਰਾ ਉਹ ਜਲਦੀ ਕਵਰ ਹੋ ਜਾਂਦੀ ਹੈ। ਪਹਿਲੇ ਵਾਰ ਆਪਾਂ ਇਹ ਨਾਲ ਲਾਇਆ। ਤੇ ਇੱਕ ਆਹ ਵਾਲੀ ਮੀਡੀਅਮ ਪਾਊਡਰ ਆਉਂਦਾ, ਇਹ ਘੋਲ ਕੇ ਆਪਾਂ ਇਹਨੂੰ ਡਾਇਰੈਕਟ ਮੂੰਹ ਨਾਲ ਹੀ ਦੇ ਸਕਦੇ ਹਾਂ, ਜੇ ਪਸ਼ੂ ਖਾਂਦਾ ਤਾਂ ਦੇ ਸਕਦੇ ਹਾਂ। ਇਹ ਡੇਲੀ ਸਵੇਰ ਸ਼ਾਮ ਦੇਣਾ। ਇਹਦੇ ਨਾਲ ਕੋਰਸ 6 ਜਾਣੀ ਕਿ ਸ਼ੀਸ਼ੀਆਂ ਦਾ ਇਹ ਟੋਟਲੀ ਆ 1000 ਕੁਛ ਰੁਪਏ ਦਾ ਆਉਂਦਾ। ਕਈ ਵਾਰੀ ਰੇਟ ਦਾ ਫਰਕ ਹੁੰਦਾ ਨਾ ਇੱਧਰ ਉੱਧਰ ਵੀ, ਮੈਡੀਕਲਾਂ ਤੇ ਕੋਈ ਕੋਈ 1100 ਦਾ ਦੇਈ ਜਾਂਦਾ।
ਹਾਂਜੀ, ਉਹ ਤਾਂ ਲੱਗੀ ਹੋਈ ਵੀ ਲਾ ਲੈਂਦੇ ਆ, ਕਈ ਜ਼ਿਆਦਾ ਲਾ ਲੈਂਦੇ ਰੇਟ।
ਵੈਸੇ ਇਹਦਾ 1080 ਰੁਪਏ, 1100 ਰੁਪਏ ਇੱਥੇ ਇਹ ਰੇਟ ਹੈਗਾ।
ਹਾਂਜੀ।
ਤੇ ਆਹ ਟੀਕਾ ਸਸਤਾ ਹੀ ਆ, 40 ਕੁ ਰੁਪਏ ਦਾ ਟੀਕਾ। ਤੇ ਆਹ ਕੋਵੈਕਟਨ ਜਿਹੜਾ ਹੈਗਾ ਆ, ਸੌਰੀ ਮੀਡੀਅਮ ਆ, ਇਹ 80 ਕੁ ਰੁਪਏ ਦੀ ਇੱਕ ਸ਼ੀਸ਼ੀ ਆ। ਇਹ ਟੋਟਲ 6 ਸ਼ੀਸ਼ੀਆਂ ਸਵੇਰ ਸ਼ਾਮ ਇਹ ਦੇਣੀ ਆ ਤੇ 100% ਇਹਦੇ ਨਾਲ ਇਹ ਜਿਹੜੀ ਬਿਮਾਰੀ ਹੈ ਕਵਰ ਹੋ ਹੀ ਜਾਂਦੀ ਆ। ਸੋ ਅੱਗੇ ਵੀ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਪਣੇ ਪਸ਼ੂ ਰੱਖਣ ਦਾ ਆਪਾਂ ਨੂੰ ਤਾਂ ਹੀ ਫਾਇਦਾ ਜੇ ਡਾਕਟਰੀ ਜਿਹੜਾ ਇਲਾਜ ਆ ਖੁਦ ਆਪਾਂ, ਇਹ ਨਹੀਂ ਕਹਿੰਦੇ ਵੀ ਡਾਕਟਰ ਨੂੰ ਸੱਦੋ ਨਾ, ਪਰ ਕਈ ਚੀਜ਼ਾਂ ਦੀ ਜਾਣਕਾਰੀ ਆਪਾਂ ਨੂੰ ਹੋਣੀ ਚਾਹੀਦੀ ਆ।
ਸੋ ਇਹ ਹੁਣ ਗਾਈਆਂ ਦੇ ਵਿੱਚ ਤਾਂ ਇੱਕ ਪ੍ਰੋਬਲਮ ਜਿਹੜੀ ਸਮੱਸਿਆ ਨਾ ਕਾਮਨ ਜਿਹੀ ਹੋਈ ਪਈ ਆ ਵੀ ਇਹ ਦਿੱਕਤ ਆ ਹੀ ਜਾਂਦੀ ਆ।
ਆਹ 2 ਕੁ ਮਹੀਨੇ ਨਾ ਸਿੱਲਾ ਜਿਹਾ ਮੌਸਮ ਚੱਲਦਾ ਨਾ ਜਦੋਂ ਸਾਉਣ ਭਾਦੋਂ ਦਾ, ਉਦੋਂ ਇਹ ਜ਼ਿਆਦਾਤਰ ਆ ਹੀ ਜਾਂਦੀ ਆ ਹਰ ਇੱਕ ਨੂੰ।
ਆਪਣੇ ਦਿੱਕਤ ਜਾਂ ਤਾਂ ਫੀਡ ਤੋਂ ਆਉਂਦੀ ਆ, ਫੀਡ 'ਚ ਉੱਲੀ ਹੁੰਦੀ ਆ, ਪਰ ਆਪਣੇ ਫੀਡ 'ਚ ਉੱਲੀ ਨਹੀਂ ਆ ਰਹੀ। ਆਪਣੇ ਮੱਕੀ ਸੀਗੀ ਖੇਤ, ਮੱਕੀ ਜ਼ਿਆਦਾ ਪੱਕ ਗਈ, ਕੁਛ ਟਾਂਡੇ ਵਿੱਚ ਉਹਦੇ ਸੁੱਕ ਗਏ। ਕੋਸ਼ਿਸ਼ ਕਰਦੇ ਨੇ ਸੁੱਕੇ ਟਾਂਡੇ ਹੀ ਨਾ ਲੈ ਕੇ ਗਏ, ਪਰ ਫਿਰ ਵੀ ਉਹਦੀਆਂ ਛੱਲੀਆਂ ਉਹ ਕਵਰ ਹੁੰਦੀਆਂ ਉੱਪਰੋਂ, ਛੱਲੀਆਂ ਦੇ ਵਿੱਚ ਮੱਕੀ ਦੇ ਵਿੱਚ ਹੋ ਸਕਦਾ ਵੀ ਉੱਲੀ ਹੋਵੇ। ਮੈਂ ਕਈ ਵਾਰ ਨੋਟ ਕੀਤਾ, ਇਹ ਛੱਲੀਆਂ ਭੱਜ ਕੇ ਖਾਂਦੀਆਂ ਪਹਿਲਾਂ ਪਸ਼ੂ, ਉਹਦੇ ਕਰਕੇ ਉੱਲੀ ਆ ਜਾਂਦੀ ਤੇ ਉਹਦੇ ਕਰਕੇ ਦਿੱਕਤ ਆ ਜਾਂਦੀ ਆ।
ਹਾਂਜੀ। ਇਹਦਾ ਕੋਰਸ 3 ਕੁ ਦਿਨ ਦਾ ਹੁੰਦਾ, 3 ਦਿਨ ਦੇ ਵਿੱਚ ਪਸ਼ੂ ਜਮਾਂ ਸਹੀ ਹੋ ਜਾਂਦਾ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਗੀ।
ਬਿਲਕੁਲ। ਇਹ ਟੀਕਾ ਠੰਡਾ ਰੱਖਣਾ ਪੈਂਦਾ, ਫਰਿੱਜ ਦੇ ਵਿੱਚ ਤੁਸੀਂ ਲਾ ਦਿਓ, ਇਹਨੂੰ ਸ਼ੇਕ ਕਰਕੇ ਲਾਉਣਾ ਪੈਂਦਾ।
ਹਾਂ, ਇਹਨੂੰ ਬਰਫ਼ ਵਾਲੇ ਦੇ ਵਿੱਚ ਨਾ ਲਾਓ, ਵੀ ਉਂਝ ਫਰਿੱਜ ਦੇ ਵਿੱਚ ਰੱਖ ਦਿਓ। ਜੇ ਆਪਾਂ ਬਰਫ਼ ਵਾਲੀ ਜਗ੍ਹਾ 'ਚ ਰੱਖਤਾ ਤਾਂ ਉਹ ਇਹ ਟੀਕਾ ਖਰਾਬ ਹੋ ਜਾਊਗਾ, ਜੰਮ ਜਾਊਗਾ।
ਇਹ ਹੈਗੀ ਹੈ ਜੀ 50 ml dose ਆ। ਜੇ ਜ਼ਿਆਦਾ ਸੀਰੀਅਸ ਕੇਸਾਂ ਡਾਕਟਰ ਦੋ ਦੋ ਡੋਜ਼ ਹੀ ਬਣਾਉਂਦੇ, ਵੈਸੇ ਇਹਦੀ ਤਿੰਨ ਬਣਾ ਲਓ, 17 17 ਦੀਆਂ ਦੋ ਬਣਾ ਲਓ ਤੇ ਇੱਕ 15 ਤੋਂ 16 ਦੀ ਜਿਹੜੀ ਬਾਕੀ ਰਹਿੰਦੀ ਬਣ ਜੂਗੀ।
ਹਾਂਜੀ।
3 ਦਿਨ 12 12 ਘੰਟੇ ਦੇ ਗੈਪ ਜੇ ਮੰਨ ਲਓ ਚ ਲਾ ਦਈਏ।
ਜਦੋਂ ਆਪਾਂ ਡਾਕਟਰ ਤੋਂ ਲੈ ਕੇ ਆਉਂਦੇ ਹਾਂ ਮੈਡੀਕਲ ਤੋਂ, ਉਦੋਂ ਵੀ ਉਹ ਨਾਲ ਆਪਾਂ ਨੂੰ ਬਰਫ਼ ਦਿੰਦੇ ਆ ਕਿ ਟੀਕਾ ਠੰਡਾ ਰਵੇ।
ਹਾਂ
ਇਹ ਵੀ ਜ਼ਿਆਦਾਤਰ ਧਿਆਨ ਰੱਖਣ ਵਾਲੀ ਗੱਲ ਆ ਕਿ ਟੀਕਾ ਜਦੋਂ ਇਹ ਗਰਮ ਹੋ ਗਿਆ ਫਿਰ ਇਹਨੇ ਕੰਮ ਨਹੀਂ ਕਰਨਾ।
ਵੀ ਵੈਸੇ ਨਾ ਕੰਮ ਘੱਟ ਕਰਦਾ ਕਿਉਂਕਿ ਇਹ 'ਚ ਦਵਾਈ ਰਲੀ ਹੁੰਦੀ ਆ।
ਹਾਂਜੀ।
ਤੇ ਆਹ ਹੋ ਗਈ ਮੋਵੀਡੀਅਮ ਤੇ ਨਾਲ ਆਈਸੋਫਲੂਡ ਜਿਹੜਾ ਤੁਹਾਨੂੰ ਦੱਸਿਆ, ਇਹ ਲਾਉਣਾ 5 ml ਤੋਂ ਵੱਧ ਨਹੀਂ ਲਾਉਣਾ, ਇੱਕ ਦਿਨ ਹੀ ਲਾਉਣਾ, ਤੇ 20 ml ਦੀ ਸਿਰਿੰਜ। ਬਸ ਇਹਨਾਂ ਚੀਜ਼ਾਂ ਨਾਲ ਹੀ ਇਹ ਵਧੀਆ ਕਵਰ ਹੋ ਜਾਂਦੀ। ਜੇ ਦੇਰ ਹੁੰਦੀ ਆ ਜਾਂ ਕਈ ਵਾਰੀ ਆਪਾਂ ਉਡੀਕਦੇ ਰਹਿੰਦੇ ਹਾਂ ਵੀ ਡਾਕਟਰ ਆਊਗਾ ਕਦੋਂ, ਇਹਦਾ ਇਲਾਜ ਕਰੂ। ਕਈ ਡਾਕਟਰ ਵੀ, ਸਾਰੇ ਨਹੀਂ, ਕਈ ਡਾਕਟਰ ਵੀ ਇਸ ਤਰ੍ਹਾਂ ਦੇ ਵੀ ਲੰਮਾ ਕੇਸ ਪਾ ਲੈਂਦੇ ਆ ਵੀ ਅਗਲੇ ਤੋਂ ਛਿੱਲ ਲਾਈ ਚੱਲਾਂਗੇ ਜੀ, ਆਹ ਲਾ ਦਈਏ ਪਹਿਲਾਂ, ਉਹ ਲਾ ਦਈਏ।
ਹਾਂਜੀ।
ਮੈਂ ਕਹਿੰਦਾ ਸਭ ਤੋਂ ਬੈਸਟ ਆ, ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਅਸੀਂ ਸਾਰੇ ਤਜਰਬੇ ਕਰਕੇ ਦੇਖ ਲਏ, ਸਭ ਤੋਂ ਵਧੀਆ ਚੀਜ਼ ਆਹ ਲੱਗੀ ਸਾਨੂੰ। ਅਸੀਂ ਕਿਸੇ ਚੀਜ਼ ਦੀ ਮਸ਼ਹੂਰੀ ਨਹੀਂ ਕਰਦੇ ਪਏ, ਪਰ ਜਿਹੜੀ ਚੀਜ਼ ਚੰਗੀ ਆ ਉਹਨੂੰ ਸਲਾਹੁਣ ਦਾ ਹੱਕ ਬਣਦਾ।
ਹਾਂਜੀ, ਅਸੀਂ ਪਹਿਲਾਂ ਇਹ ਲਾਈ ਸੀ ਦਵਾਈ, ਸਸਤੀ ਵਾਲੀ ਲਾਈ ਸੀ, ਪਰ ਉਹਦਾ ਰਿਜ਼ਲਟ ਨਹੀਂ ਕੋਈ ਆਇਆ। ਉਸ ਤੋਂ ਬਾਅਦ ਫਿਰ ਅਸੀਂ ਇਹ ਲਾਈ ਤੇ 3 ਦਿਨਾਂ ਵਿੱਚ ਹੁਣ ਠੀਕ ਹੋ ਗਈ ਹੈ।
ਇਹਦਾ ਬੈਨੀਫਿਟ ਇਹ ਵੀ ਹੈ ਕਿ ਦਵਾਈ ਦੁੱਧ 'ਚ ਨਹੀਂ ਆਉਂਦੀ, ਦੁੱਧ ਦੇ ਵਿੱਚ ਇਹਦਾ ਕੋਈ ਅਸਰ ਨਹੀਂ ਹੁੰਦਾ।
ਹਾਂਜੀ।
ਜਿਵੇਂ ਆਪਾਂ ਦੁੱਧ ਪੀਂਦੇ ਹਾਂ ਜਾਂ ਕੋਈ ਵੀ, ਇਹ ਚੀਜ਼ ਨਾਲ ਇਹਦਾ ਬਹੁਤ ਫਰਕ ਪੈਂਦਾ। ਮੈਂ ਜਿੰਨਾ ਵੀ ਫਾਰਮਰਾਂ ਨਾਲ ਗੱਲ ਕੀਤੀ ਹੁਣ ਤੱਕ ਮਿਲੇ ਆ, ਸਭ ਤੋਂ ਵੱਧ ਇਹ ਚੀਜ਼ ਨੂੰ ਵਰਤਦੇ ਨੇ ਤੇ ਉਹ ਵਧੀਆ ਰਿਜ਼ਲਟ ਮਿਲਦਾ। ਬਾਕੀ ਇਹਦੇ ਨਾਲ ਦੁੱਧ ਪਸ਼ੂ ਸੁੱਕਦਾ ਨਹੀਂ ਹੈਗਾ, ਜਿਵੇਂ ਆਪਾਂ ਕਹਿੰਦੇ Mustitus ਤੋਂ ਬਾਅਦ ਦੁੱਧ ਅੱਧਾ ਰਹਿ ਜਾਂਦਾ, ਥਣ ਚੜ੍ਹਦਾ ਨਹੀਂ ਹੈਗਾ। ਤੋ ਪ੍ਰਮਾਤਮਾ ਕਿਰਪਾ ਕਰੇ ਸਭ ਠੀਕ ਹੋ ਜਾਊਗਾ ਤੇ ਨਿੱਕੀਆਂ ਮੋਟੀਆਂ ਪਰੇਸ਼ਾਨੀਆਂ ਚੱਲਦੇ ਕੰਮਾਂ 'ਚ ਆਉਂਦੀਆਂ ਹੀ ਰਹਿੰਦੀਆਂ। ਸੋ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਾਡਾ ਵੀਡੀਓ ਵੇਖਣ ਲਈ ਤੇ ਕਾਫੀ ਦਿਨਾਂ ਬਾਅਦ ਵੀਡੀਓ ਅਸੀਂ ਪਾਈ ਆ ਤੇ ਕੋਸ਼ਿਸ਼ ਕਰਾਂਗੇ ਇਦਾਂ ਹੀ ਵੀਡੀਓ ਚੰਗੇ ਚੰਗੇ ਲੈ ਕੇ ਤੁਹਾਡੀ ਜਾਣਕਾਰੀ ਆਉਂਦੇ ਰਹੀਏ ਤੇ ਨਾ ਉਮੀਦ ਕਰਦੇ ਹਾਂ ਵੀ ਤੁਸੀਂ ਇਹ 'ਚ ਕੁਝ ਸਿੱਖਣ ਨੂੰ ਮਿਲਿਆ ਹੋਊਗਾ।
ਵੀਡੀਓ ਨੂੰ ਹਾਂਜੀ, ਵੀਡੀਓ ਨੂੰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਧੰਨਵਾਦ।
ਧੰਨਵਾਦ।